ਆ ਸਾਡੇ ਖਿਲਾਫ ਚੱਲਦੇ ਜੀ। ਪੱਤਰਕਾਰ ਕਿਹਦੇ ਖਿਲਾਫ ਹੁੰਦਾ? ਅਕਾਲੀਆਂ ਦਾ, ਕਾਂਗਰਸੀਆਂ ਦਾ, ਕਦੇ ਆਮ ਆਦਮੀ ਪਾਰਟੀ ਦਾ, ਇਹ ਧੱਬੇ ਲੱਗਦੇ ਆ ਪੱਤਰਕਾਰਾਂ ਦੇ ਉੱਤੇ। ਕਿਹਦੇ ਉੱਤੇ ਲੱਗਦੇ? ਜਿਹੜਾ ਅਰੁਣ ਵਰਗਾ ਸਵਾਲ ਚੱਕਦਾ ਹੈ। ਇਹ ਤੇ ਸੜਕ ਬਣਨੀ ਜੀ, ਕਿਹਨੇ ਬਣਾਉਣੀ ਹੈ? ਸਰਕਾਰ ਨੇ। ਆਹ ਤਾਂ ਅਕਾਲੀਆਂ ਦਾ ਹੈ ਜੀ, ਆਹ ਕਾਂਗਰਸੀਆਂ ਦਾ ਹੈ।
ਪਾਰਟੀ ਵਿੱਚ ਕੰਮ ਕਰਦੇ ਨੇ, ਜਦੋਂ ਤਾਂ ਦੂਜੀ ਸਰਕਾਰ ਹੁੰਦੀ ਹੈ, ਜਿਹੜੇ ਉਹਨਾਂ ਦੇ ਵਰਕਰ ਵਗੈਰਾ ਨੇ, ਉਦੋਂ ਤਾਂ ਉਹ ਮੁੱਦੇ ਨੂੰ ਕਹਿੰਦੇ ਆ ਗਲਤ ਹੈ ਵੀ ਇਹ ਹੋਇਆ ਵਾ ਇੱਥੇ। ਆਪਣੀ ਸਰਕਾਰ ਹੁੰਦੀ ਉਦੋਂ ਉਹਨਾਂ ਨੂੰ ਬੁਰਾ ਲੱਗਦਾ। ਐਵੇਂ ਹੀ ਅਸੀਂ ਇੱਕ ਸੜਕ ਦਾ ਮੁੱਦਾ ਚੁੱਕਿਆ ਤੇ ਉਹੀ ਵਰਕਰ ਜਿਹੜੇ ਕਹਿੰਦੇ ਰਹੇ ਵੀ ਇਹ ਸਾਡੀ ਸੜਕ ਆ, ਉਹੀ ਸਾਨੂੰ ਕਹਿੰਦੇ ਵੀ ਤੁਸੀਂ ਗਲਤ ਕਰ ਰਹੇ ਹੋ ਸੜਕ ਦਿਖਾ ਕੇ ਸਾਡੀ। ਹੋਏਗਾ ਜੋ ਤੇਜੀ ਨੇ ਗੱਲ ਕਹੀ, ਮੈਂ ਵੀ ਇਹਦੀ ਪੁਸ਼ਟੀ ਇਹ ਕਰਦਾ, ਮੈਂ ਅੱਜ ਨਾਂ ਗਿਣਾ ਸਕਦਾ ਸਿਰਫ ਬਲਾਕ ਮਾਜਰੀ ਏਰੀਆ ਵਿੱਚ ਵੀ ਕੁਰਾਲੀ ਤੋਂ ਲੈ ਕੇ ਜਿਹੜੇ ਪਹਿਲਾਂ ਕਾਂਗਰਸ ਅਕਾਲੀ ਦਲ ਦੇ ਵਿੱਚ ਮੋਹਰੀ ਰਹੇ, ਮਾਈਨਿੰਗਾਂ ਦੇ ਕੰਮ ਕਰਦੇ ਰਹੇ, ਹੋਰ ਦੂਜੇ ਆਪਣੇ ਕਾਰੋਬਾਰ, ਅੱਜ ਉਹੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਪਏ ਨੇ, ਉਹਨਾਂ ਦੇ ਉਸ ਤਰ੍ਹਾਂ ਹੀ ਕਾਰੋਬਾਰ ਮਾਈਨਿੰਗ ਵਗੈਰਾ ਦੇ ਫਿਰ ਚੱਲਦੇ ਨੇ।
ਅਸੀਂ ਨਹੀਂ ਕਹਿੰਦੇ ਕਿ ਲੀਡਰ ਮਾੜਾ ਹੈ, ਲੀਡਰ ਇਮਾਨਦਾਰ ਹੋਏਗਾ, ਲੀਡਰ ਬਿਲਕੁਲ ਲੋਕਾਂ ਪੱਖੀ ਕੰਮ ਕਰਨ ਵਾਲਾ ਹੋਏਗਾ, ਪਰ ਇਲਜ਼ਾਮ ਕਿਉਂ ਲੱਗ ਰਹੇ ਨੇ? ਬਾਰ-ਬਾਰ ਸਫਾਈ ਕਿਉਂ ਦੇਣੀ ਪੈ ਰਹੀ ਹੈ ਕਿ ਅਸੀਂ ਇਮਾਨਦਾਰ ਹਾਂ? ਇਸ ਕਰਕੇ ਕਿ ਕੁਛ ਨਾ ਕੁਛ ਉਹਨਾਂ ਦੇ ਬੰਦੇ ਜਿਹੜੇ ਆਲੇ ਦੁਆਲੇ ਨੇ, ਉਹਨਾਂ ਨੂੰ ਬਦਨਾਮ ਕਰ ਰਹੇ ਨੇ। ਇਸ ਸਰਕਾਰ ਦੇ ਵਿੱਚ ਅਸੀਂ ਦੇਖ ਰਹੇ ਹਾਂ, ਲੋਕਲ ਚੈਨਲ ਹੈ ਜੀ, ਸਾਨੂੰ ਲੋੜ ਨਹੀਂ। ਮੇਰੀ 1 ਮਿਲੀਅਨ ਫੈਨ ਫੋਲੋਇੰਗ ਹੈਗੀ ਹੈ, ਮੈਨੂੰ ਕੀ ਲੋੜ ਹੈ ਲੋਕਲਾਂ ਦੀ? ਆ ਸਾਡੇ ਖਿਲਾਫ ਚੱਲਦੇ ਜੀ। ਪੱਤਰਕਾਰ ਕਿਹਦੇ ਖਿਲਾਫ ਹੁੰਦਾ? ਅਕਾਲੀਆਂ ਦਾ, ਕਾਂਗਰਸੀਆਂ ਦਾ, ਕਦੇ ਆਮ ਆਦਮੀ ਪਾਰਟੀ ਦਾ, ਇਹ ਧੱਬੇ ਲੱਗਦੇ ਆ ਪੱਤਰਕਾਰਾਂ ਦੇ ਉੱਤੇ। ਕਿਹਦੇ ਉੱਤੇ ਲੱਗਦੇ? ਜਿਹੜਾ ਅਰੁਣ ਵਰਗਾ ਸਵਾਲ ਚੱਕਦਾ ਹੈ। ਕਿਤੇ ਸੜਕ ਬਣਨੀ ਜੀ, ਕਿਹਨੇ ਬਣਾਉਣੀ ਹੈ? ਸਰਕਾਰ ਨੇ। ਆਹ ਤਾਂ ਅਕਾਲੀਆਂ ਦਾ ਹੈ ਜੀ, ਆਹ ਕਾਂਗਰਸੀਆਂ ਦਾ ਹੈ। ਇਸ ਕਰਕੇ ਸਰਕਾਰ ਦੇ ਐਮਐਲਏ ਜਿੰਨੇ ਵੀ ਨੇ, 92 ਐਮਐਲਏ, ਉਹ ਤੋਂ ਅੱਗੇ ਵੀ ਬਣ ਰਹੇ, ਚਲੋ ਜਿੱਥੇ ਕਈਆਂ ਡੈਥ ਵੀ ਹੋਈ ਹੈ, ਤਾਂ ਸਰਕਾਰ ਨੂੰ ਚਾਹੀਦਾ ਕਿ ਆਪਣੇ ਐਮਐਲਏ ਨੂੰ ਇਹ ਗੱਲ ਦੱਸ ਦੇਣ ਕਿ ਜਿਹੜੇ ਮਸਲੇ ਪਿੰਡਾਂ ਤੋਂ ਸ਼ੁਰੂ ਹੁੰਦੇ ਨੇ, ਗਲੀਆਂ, ਨਾਲੀਆਂ, ਪਾਣੀ ਨਹੀਂ ਆਉਂਦਾ, ਬਿਜਲੀ ਦੀ ਪ੍ਰੋਬਲਮ ਹੈ, ਬੇਸਿਕ ਸਮੱਸਿਆ ਲੋਕਾਂ ਦੀਆਂ, ਉਹ ਅਗਰ ਮਸਲੇ ਦਿਖਾ ਰਹੀ ਆ, ਚਾਹੀਦਾ ਤਾਂ ਐਮਐਲਏ ਨੂੰ ਇਹ ਸੀ ਕਿ ਮੰਨ ਲਓ ਅੱਜ ਅਰੁਣ ਨੇ ਖਬਰ ਪਾਤੀ ਕਿ ਕੁਰਾਲੀ ਦੇ ਵਿੱਚ ਫਲਾਣੇ ਵਾਰਡ ਦੇ ਵਿੱਚ ਪਾਣੀ ਨਹੀਂ ਆ ਰਿਹਾ, ਨਾਲ ਦੀ ਨਾਲ ਐਮਐਲਏ ਨੂੰ ਜਾਂ ਉੱਥੇ ਦੇ ਐਮਸੀ ਨੂੰ, ਕੋਈ ਬੰਦਾ ਚਲੋ ਲਾ ਲਓ, ਉਹਨੂੰ ਨਾਲ ਦੀ ਨਾਲ ਚਾਹੀਦਾ ਬਿਜਲੀ ਵਿਭਾਗ ਦੇ ਐਸਡੀਓ ਨੂੰ, ਐਕਸੀਅਨ ਨੂੰ ਫੋਨ ਕਰੇ ਕਿ ਭਾਈ ਇਹ ਖਬਰ ਆਈ ਹੈ, ਪਾਣੀ ਭੇਜੋ, ਉੱਥੇ ਲੋਕ ਪਰੇਸ਼ਾਨ ਹੋ ਰਹੇ ਹੈ। ਦੂਜੇ ਦਿਨ ਅਰੁਣ ਖੁਸ਼ ਹੋ ਕੇ ਜਾਊਗਾ ਖਬਰ ਲਾਣ ਕਿ ਮੇਰੀ ਖਬਰ ਦਾ ਵੀ ਅਸਰ ਹੋਇਆ, ਦੂਜੇ ਪਾਸੇ ਸਰਕਾਰ ਨੇ ਵਧੀਆ ਕੰਮ ਕਰਿਆ। ਇਹ ਸੋਚ ਚਾਹੀਦੀ ਐਮਐਲਏਆਂ ਦੀ, ਨਾ ਕਿ ਇਹ ਕਿ ਹਾਂ ਉਹ ਅਕਾਲੀਆਂ ਦਾ, ਕਾਂਗਰਸੀਆਂ ਦਾ। ਕੱਲ੍ਹ ਨੂੰ ਕਾਂਗਰਸ ਦੀ ਆਉਣੀ ਪਾਰਟੀ, ਕਾਂਗਰਸ ਦੇ ਖਿਲਾਫ ਵੀ ਅਸੀਂ ਬੋਲਾਂਗੇ, ਕੱਲ੍ਹ ਨੂੰ ਅਕਾਲੀਆਂ ਦੀ ਆਉਣੀ, ਅਕਾਲੀਆਂ ਦੇ ਖਿਲਾਫ ਵੀ ਇੱਦਾਂ ਹੀ ਬੋਲਾਂਗੇ ਅਸੀਂ। ਜੇ ਤਾਂ ਇਹ ਹੋਈ ਕਿ ਭਾਈ ਆਮ ਆਦਮੀ ਪਾਰਟੀ ਦੇ ਖਿਲਾਫ ਬੋਲ ਰਹੇ ਹਾਂ, ਫਿਰ ਤਾਂ ਮੰਨੀਏ ਗੱਲ ਕਿ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜਾ ਵੀ ਅਸੀਂ ਤਾਂ ਪਿਛਲੇ ਵੀ ਕਹਿੰਦੇ 75 ਸਾਲਾਂ ਤੋਂ ਇਹਨਾਂ, ਜੇ ਪਿਛਲੀ ਸਰਕਾਰਾਂ ਨੇ ਕੁਝ ਸਹੀ ਤਰੀਕੇ ਨਾਲ ਕੀਤਾ ਹੁੰਦਾ ਤਾਂ ਫਿਰ ਆਮ ਆਦਮੀ ਪਾਰਟੀ ਨਾ ਆਉਂਦੀ।
ਆਮ ਆਦਮੀ ਪਾਰਟੀ ਤਾਂ ਹੀ ਆਈ ਨਾ ਕਿ ਹੁਣ ਆਮ ਆਦਮੀ ਪਾਰਟੀ ਇਹ ਗੱਲ ਕਹਿ ਦਿੰਦੀ ਕਿ ਸਾਨੂੰ ਦੇਖ ਕੇ ਲੋਕਾਂ ਨੇ ਜਿਤਾਇਆ। ਨਾ ਜੀ, ਅਕਾਲੀ ਕਾਂਗਰਸ ਨੂੰ ਹਰਾਉਣ ਵਾਸਤੇ ਆਮ ਆਦਮੀ ਪਾਰਟੀ ਆਈ ਹੈ ਕਿ ਹਾਂ, ਅਸੀਂ ਇੱਕ ਵਾਰੀ ਇਹਨਾਂ ਨੂੰ ਮੌਕਾ ਦੇ ਕੇ ਦੇਖਣਾ ਹੈ। ਪਰ ਹੁਣ ਜੇ ਇਸ ਰਾਹ ਤੇ ਚੱਲ ਪਏ ਕਿ ਪੱਤਰਕਾਰਾਂ ਨੂੰ ਵੀ ਆਵਾਜ਼ ਦਬਾਉਂਦੇ ਰਹੋ, ਕਿਤੇ ਅਸੀਂ ਥਾਣਿਆਂ 'ਚ ਜਾਂ ਕਿਤੇ ਵੀ ਹੈਗਾ ਕਿ ਹਾਂ, ਇਹਨਾਂ ਦੀ ਸੁਣੋ ਨਾ ਜੀ, ਇਹ ਫਲਾਣੇ ਹੈ, ਤਾਂ ਫਿਰ ਇਸ ਤਰੀਕੇ ਨਾਲ ਕੰਮ ਨਹੀਂ ਚੱਲੇਗਾ। ਇਸ ਤਰੀਕੇ ਨਾਲ ਮਾਹੌਲ ਬਦਲ ਜਾਊਗਾ। ਇੱਕ ਦੂਜੀ ਗੱਲ ਮੈਂ ਨਾਲ ਨਾਲ ਐਡ ਕਰਦਾ, ਸਰਕਾਰ ਜ਼ਿਆਦਾਤਰ ਸੋਸ਼ਲ ਮੀਡੀਆ ਰਾਹੀਂ ਹੀ ਸੱਤਾ 'ਚ ਆਈ ਹੈ, ਸੋਸ਼ਲ ਮੀਡੀਆ ਪ੍ਰਚਾਰ ਰਾਹੀਂ। ਛੋਟੇ ਚੈਨਲਾਂ ਨੇ ਪ੍ਰਚਾਰ ਕੀਤਾ ਆਮ ਆਦਮੀ ਪਾਰਟੀ ਦਾ, ਪਰ ਛੋਟੇ ਚੈਨਲਾਂ ਦੇ ਉੱਤੇ ਪਰਚੇ ਹੋ ਰਹੇ। ਇਹਨਾਂ ਨੇ ਉੱਪਰ ਲੈ ਕੇ ਜਾਣਾ, ਇਹਨਾਂ ਨੇ ਨੀਚੇ ਡਿੱਗਣਾ।
ਆ ਤਾਂ ਸਾਡੇ
ਸੋ ਇੱਕ ਗੱਲ ਹਾਂ ਹੋਰ ਦੱਸ ਦਈਏ ਤੁਹਾਨੂੰ, ਇਹ ਸਾਡੇ ਲੋਕਾਂ ਦੀ ਮਾਨਸਿਕਤਾ ਵੀ ਆਗੂਆਂ ਨਾਲੋਂ ਜ਼ਿਆਦਾ ਜ਼ਿੰਮੇਵਾਰ ਹੁੰਦੀ, ਕਿਉਂਕਿ ਉਹੀ ਬੰਦੇ ਅੱਜ ਜਿਹੜੀ ਪਾਰਟੀ ਵਿੱਚ ਕੰਮ ਕਰਦੇ ਨੇ, ਜਦੋਂ ਤਾਂ ਦੂਜੀ ਸਰਕਾਰ ਹੁੰਦੀ ਹੈ, ਜਿਹੜੇ ਉਹਨਾਂ ਦੇ ਵਰਕਰ ਵਗੈਰਾ ਨੇ, ਉਦੋਂ ਤਾਂ ਉਹ ਮੁੱਦੇ ਨੂੰ ਕਹਿੰਦੇ ਆ ਗਲਤ ਹੈ ਵੀ ਇਹ ਹੋਇਆ ਵਾ ਇੱਥੇ ਇਲਾਕੇ ਵਿੱਚ। ਜਦੋਂ ਆਪਣੀ ਸਰਕਾਰ ਹੁੰਦੀ ਉਦੋਂ ਉਹਨਾਂ ਨੂੰ ਬੁਰਾ ਲੱਗਦਾ। ਐਵੇਂ ਹੀ ਅਸੀਂ ਇੱਕ ਸੜਕ ਦਾ ਮੁੱਦਾ ਚੁੱਕਿਆ ਤੇ ਉਹੀ ਵਰਕਰ ਜਿਹੜੇ ਕਹਿੰਦੇ ਰਹੇ ਵੀ ਇਹ ਸਾਡੀ ਸੜਕ ਹੈ, ਉਹੀ ਸਾਨੂੰ ਕਹਿੰਦੇ ਵੀ ਤੁਸੀਂ ਗਲਤ ਕਰ ਰਹੇ ਹੋ ਸੜਕ ਦਿਖਾ ਕੇ ਸਾਡੀ। ਪਰ ਆਹ 3 ਸਾਲ ਤੋਂ ਬਾਅਦ ਉਹ ਸੜਕ ਜੇ ਨਾ ਬਣੀ, ਉਹੀ ਵਰਕਰ ਕਹਿਣਗੇ ਕਿ ਆਹ ਗਲਤ ਹੋ ਰਿਹਾ, ਆਓ ਖਬਰਾਂ ਲਾਓ। ਉਹ ਜੇ ਤੁਸੀਂ ਨਹੀਂ ਬੋਲੋਗੇ, ਤੁਸੀਂ ਸਰਕਾਰਾਂ ਵਿੱਚ ਲੋਕਾਂ ਵਾਸਤੇ, ਲੋਕਾਂ ਵਿੱਚ ਤਾਂ ਤੁਸੀਂ ਤਾਂ ਹੀ ਰਹੋਗੇ ਨਾ। ਸੋ ਕਿਤੇ ਨਾ ਕਿਤੇ ਸਾਡੀ ਲੋਕਾਂ ਦੀ ਵੀ ਮਾਨਸਿਕਤਾ ਜਿਹੜੀ ਹੈ ਵੀ ਉਹ ਸਰਕਾਰਾਂ ਦੇ ਪੱਖ ਦੇ ਨਾ ਹੋ ਕੇ ਲੋਕਾਂ ਦੇ ਪੱਖ ਦੀ ਹੋਣੀ ਚਾਹੀਦੀ ਹੈ, ਵੀ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਸਮੇਂ ਤਾਂ ਬਦਲਦੇ ਰਹਿੰਦੇ ਫਿਰ।
ਮੈਂ ਇੱਕ ਲਾਸਟ ਗੱਲ ਕਹਿਣੀ ਹੈ। ਇੱਕ ਜਿੰਨੇ ਵੀ ਐਮਐਲਏ ਨੇ ਮੌਜੂਦਾ ਸਰਕਾਰ ਦੇ, ਤਾਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਆਲੇ ਦੁਆਲੇ ਜਿਹੜੇ ਤੁਹਾਡੇ ਬੰਦੇ ਨੇ ਉਹਨਾਂ ਦੇ ਬਾਰੇ ਝਾਤੀ ਮਾਰ ਲਓ। ਉਹ ਅਕਾਲੀਆਂ ਵੇਲੇ ਵੀ ਉਹਨਾਂ ਨਾਲ ਸੀ, ਉਹ ਕਾਂਗਰਸੀਆਂ ਨਾਲ ਵੀ ਉਹਨਾਂ ਨਾਲ ਸੀ, ਉਹ ਬੰਦੇ ਉਹੀ ਨੇ। ਆਪਣਾ ਕੰਮ ਕਢਾ ਕੇ 5 ਸਾਲ ਦੇ ਵਿੱਚ ਉਹ ਬੇਉਡਾਰੀ ਮਾਰ ਚਲੇ ਜਾਂਦੇ ਨੇ। ਬਦਨਾਮ ਇਹਦੇ ਵਿੱਚ ਐਮਐਲਏ ਮੰਤਰੀ ਹੁੰਦਾ ਹੈ। ਹੁਣ ਕਈ ਜਗ੍ਹਾ ਕਈ ਵਰਕਰਾਂ ਕਾਰਨ ਕਈ ਵੱਡੇ ਲੀਡਰ ਅਹੁਦੇ ਤੋਂ ਉਤਰੇ। ਕਿਉਂ? ਉਹ ਵਰਕਰਾਂ ਦੀਆਂ ਅਣਗਹਿਲੀਆਂ ਕਾਰਨ। ਹੁਣ ਅਸੀਂ ਨਹੀਂ ਕਹਿੰਦੇ ਕਿ ਲੀਡਰ ਮਾੜਾ ਹੈ, ਲੀਡਰ ਇਮਾਨਦਾਰ ਹੋਏਗਾ, ਲੀਡਰ ਬਿਲਕੁਲ ਲੋਕਾਂ ਪੱਖੀ ਕੰਮ ਕਰਨ ਵਾਲਾ ਹੋਏਗਾ, ਪਰ ਲੀਡਰ ਦੇ ਉੱਤੇ ਇਲਜ਼ਾਮ ਕਿਉਂ ਲੱਗ ਰਹੇ ਨੇ? ਬਾਰ-ਬਾਰ ਸਫਾਈ ਕਿਉਂ ਦੇਣੀ ਪੈ ਰਹੀ ਹੈ ਕਿ ਅਸੀਂ ਇਮਾਨਦਾਰ ਹਾਂ? ਇਸ ਕਰਕੇ ਕਿ ਕੁਛ ਨਾ ਕੁਛ ਉਹਨਾਂ ਦੇ ਬੰਦੇ ਜਿਹੜੇ ਆਲੇ ਦੁਆਲੇ ਨੇ ਉਹਨਾਂ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਦੇ ਨਾਮ ਤੇ ਪੈਸੇ ਲਏ ਜਾ ਰਹੇ ਨੇ। ਇਹ ਗੱਲ ਆਉਣ ਵਾਲੇ ਦਿਨਾਂ 'ਚ ਸਾਬਤ ਹੋ ਜਾਣੀ, ਤੁਹਾਡੇ ਸਾਹਮਣੇ ਦਿਖਾ ਦਾਂਗੇ। ਭਾਵੇਂ ਅਸੀਂ ਕਹਿ ਰਹੇ ਹਾਂ ਕਿ ਲੀਡਰ ਇਮਾਨਦਾਰ ਹੋਏਗਾ, ਪਰ ਉਹਦੇ ਨਾਲ ਦੇ ਜਿਹੜੇ ਚੱਕਰ ਵਿਊ ਹੈ ਉਹਦੇ ਵਿੱਚ ਉਹੀ ਅਕਾਲੀਆਂ ਨਾਲ ਸੀ, ਉਹੀ ਕਾਂਗਰਸੀਆਂ ਨਾਲ ਸੀ, ਉਹੀ ਕੱਲ੍ਹ ਨੂੰ ਭਾਜਪਾ ਨਾਲ ਹੋਣੇ ਹੈ, ਉਹੀ ਆਮ ਆਦਮੀ ਪਾਰਟੀ ਨਾਲ, ਉਡਾਰੀ ਨਾਲ।
ਇਹ ਉਹਨਾਂ ਆਗੂਆਂ ਨੂੰ ਸੋਚਣਾ ਪਏਗਾ। ਜੋ ਤੇਜੀ ਨੇ ਗੱਲ ਕਹੀ, ਮੈਂ ਵੀ ਇਹਦੀ ਪੁਸ਼ਟੀ ਇਹ ਕਰਦਾ, ਮੈਂ ਅੱਜ ਨਾਂ ਗਿਣਾ ਸਕਦਾ ਸਿਰਫ ਬਲਾਕ ਮਾਜਰੀ ਏਰੀਏ ਵਿੱਚ ਵੀ ਕੁਰਾਲੀ ਤੋਂ ਲੈ ਕੇ।
ਨਹੀਂ, ਵੈਸੇ ਹੀ ਪਤਾ ਹੀ ਹੈ ਲੋਕਾਂ ਨੂੰ।
ਉਹ ਬੰਦੇ ਜਿਹੜੇ ਪਹਿਲਾਂ ਕਾਂਗਰਸ ਨਾਲ ਅਕਾਲੀ ਦਲ ਦੇ ਵਿੱਚ ਮੋਹਰੀ ਰਹੇ, ਮਾਈਨਿੰਗਾਂ ਦੇ ਕੰਮ ਕਰਦੇ ਰਹੇ, ਹੋਰ ਦੂਜੇ ਆਪਣੇ ਕਾਰੋਬਾਰ, ਅੱਜ ਉਹੀ ਆਮ ਆਦਮੀ ਪਾਰਟੀ ਵੀ ਸ਼ਾਮਲ ਹੋਏ ਪਏ ਨੇ, ਉਹਨਾਂ ਦੇ ਉਸ ਤਰ੍ਹਾਂ ਹੀ ਕਾਰੋਬਾਰ ਮਾਈਨਿੰਗ ਵਗੈਰਾ ਦੇ ਫਿਰ ਚੱਲਦੇ ਨੇ। ਕਿਉਂ? ਉਹਨਾਂ ਨੇ ਤਾਂ ਫਿਰ ਉਹ ਜਦੋਂ ਕੰਨ ਭਰਦੇ ਨੇ, ਫਿਰ ਆਗੂ ਇਹ ਸੋਚਣ ਵੀ ਇਹ ਸਾਡੇ ਨਹੀਂ, ਇਹ ਤਾਂ ਬਦਲ ਕੇ ਆਪਣੇ ਕਾਰੋਬਾਰਾਂ ਲਈ ਆਏ ਨੇ। ਉਹਨੇ ਪਬਲਿਕ ਨਾਲ ਕਿਵੇਂ ਰਹਿਣਾ, ਇਹ ਸਰਕਾਰ ਦੇ ਆਗੂਆਂ ਦੀ ਜ਼ਿੰਮੇਵਾਰੀ ਹੈ।
ਤੇ ਜ਼ਰੂਰ ਵਿਚਾਰ ਚਰਚਾ ਕੀਤੀ ਹੈ ਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਰਵਿੰਦਰ ਬਜੀਦਪੁਰ ਜੀ ਸੀ ਅਤੇ ਸਾਡੇ ਨਾਲ ਹਰਤੇਜ ਤੇਜੀ ਸੀ, ਜਿਨ੍ਹਾਂ ਨਾਲ ਵਿਚਾਰ ਚਰਚਾ ਕੀਤੀ ਹੈ। ਅਤੇ ਨਾਲ ਹੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ ਕਿ ਇੱਕ ਪੂਰੀ ਟੀਮ ਹੁੰਦੀ ਹੈ, ਜਿਸ ਤਰ੍ਹਾਂ ਕਿ ਵਿਧਾਇਕ ਹੋਵੇ, ਪੱਤਰਕਾਰ ਹੋਵੇ ਤੇ ਪੁਲਿਸ ਹੋਵੇ, ਤਿੰਨਾਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਅਤੇ ਕੁਝ ਅਜਿਹੇ ਵੀ ਲੋਕ ਹੁੰਦੇ ਨੇ ਜੋ ਕਿ ਪਾਰਟੀਆਂ ਬਦਲਦੇ ਰਹਿੰਦੇ ਨੇ, ਕਿਉਂਕਿ ਅਜਿਹੇ ਲੋਕਾਂ ਦਾ ਇੱਕੋ ਮਕਸਦ ਹੁੰਦਾ ਹੈ ਕਿ ਕਿਸ ਤਰ੍ਹਾਂ ਘਰ ਨੂੰ ਭਰਿਆ ਜਾਵੇ ਅਤੇ ਨੋਟ ਇਕੱਠੇ ਕੀਤੇ ਜਾਣ। ਅਤੇ ਉਹ ਜਦੋਂ ਵੀ ਸਰਕਾਰ ਬਦਲਦੀ ਹੈ, ਚਾਹੇ ਉਹ ਕੋਈ ਵੀ ਸਰਕਾਰ ਆਉਂਦੀ ਹੈ, ਉਹਨਾਂ ਸਿਆਸੀ ਆਗੂਆਂ ਦੇ ਨਾਲ ਵੇਖੇ ਜਾ ਸਕਦੇ ਨੇ। ਪਰ ਹੁਣ ਜੇਕਰ ਦੇਸ਼ ਨੂੰ ਬਚਾਉਣਾ ਤਾਂ ਸਾਰਿਆਂ ਨੂੰ ਇੱਕ ਹੋ ਕੇ ਕੰਮ ਕਰਨਾ ਪਵੇਗਾ, ਤਾਂ ਹੀ ਦੇਸ਼ ਖੁਸ਼ਹਾਲ ਹੋ ਸਕਦਾ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ।